ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਜੀ ਮੈਂ ਜ਼ਿਮੀਂਦਾਰ ਭਰਾਵਾਂ ਦੀ ਗੱਲ ਕੀਤੀ ਸੀ ਵੀ ਜ਼ਿਮੀਂਦਾਰਾਂ ਭਰਾਵਾਂ ਨੂੰ ਕਿੰਨਾ ਸਬਰ ਕਰਨਾ ਪੈਂਦਾ, ਪਰ ਅੱਜ ਮੈਂ ਦੁਕਾਨਦਾਰਾਂ ਦੀ ਗੱਲ ਕਰੂੰਗਾ। ਮੈਂ ਵੀ ਆਪ ਵੀ ਦੁਕਾਨਦਾਰ ਹਾਂ ਅਤੇ ਦੁਕਾਨਦਾਰਾਂ ਦੀ ਗੱਲ ਮੈਨੂੰ ਕਰਨੀ ਜ਼ਰੂਰ ਚਾਹੀਦੀ ਆ। ਅੱਜ ਦੇਖੋ ਜੀ, ਮੀਂਹ ਪਈ ਜਾਂਦਾ। ਜੇ 3-4 ਦਿਨ ਵੀ ਮੀਂਹ ਪੈਂਦਾ ਰਿਹਾ ਅਤੇ ਜਿਹੜਾ ਦੁਕਾਨਦਾਰ ਕਿਰਾਇਆ ਭਰਦਾ, ਉਹਨੂੰ ਇੱਕ ਦਿਨ ਦਾ ਕਿਰਾਇਆ ਆਮ ਨੋਰਮਲ ਲਾ ਲਓ ਵੀ 1000 ਰੁਪਇਆ ਖਰਚਾ ਨਿੱਤ ਦਾ ਉਹਨੂੰ ਊਂ ਹੀ ਪੈ ਜਾਂਦਾ। ਕਸਟਮਰ ਓਨਾ ਆਉਂਦਾ ਨਹੀਂ ਅਤੇ ਉਹਨੂੰ 1000 ਰੁਪਇਆ ਕਿਰਾਇਆ ਵੀ ਦੇਣਾ ਪੈਂਦਾ ਅਤੇ ਬਾਕੀ ਜਿਹੜੇ ਬੈਠੇ ਚਾਹ ਪੀ ਜਾਂਦੇ ਆ ਜਾਂ ਪੈਟੀਆਂ ਬਰਗਰ ਖਾ ਜਾਂਦੇ ਆ, ਉਹ ਵੱਖਰੇ। ਵੀ ਬਹੁਤ ਹੀ ਖਰਚੇ ਪੈਂਦੇ ਆ। ਇੱਕ ਦੂਜਾ ਜਿਹੜਾ ਦੁਕਾਨਦਾਰ ਬੰਦਾ, ਉਹ ਕਿਤੇ ਵੀ ਬੰਦਾ ਆ ਜਾ ਨਹੀਂ ਸਕਦਾ। ਉਹਦੀ 24 ਘੰਟੇ ਦੁਕਾਨ 'ਚ ਨਜ਼ਰ ਰਹਿੰਦੀ ਆ, ਨਾ ਉਹਦੇ ਲਈ ਕੋਈ ਦਿਨ ਤਿਉਹਾਰ ਹੁੰਦਾ, ਦਿਨ ਤਿਉਹਾਰ ਵੀ ਨਹੀਂ ਹੁੰਦਾ ਵਿਚਾਰੇ ਵਾਸਤੇ। ਬਾਕੀ ਉਹ ਢਿੱਲਾ ਮਿੱਸਾ ਹੋ ਜੇ ਨਾ, ਫੇਰ ਵੀ ਉਹ ਘਰੇ ਨਹੀਂ ਪੈ ਸਕਦਾ, ਕਿਉਂਕਿ ਜੋ ਪੈ ਵੀ ਜਾਵੇ ਤਾਂ ਕਸਟਮਰ ਜਿਹੜੇ ਨਾਲ ਉਹ ਜੁੜੇ ਹੁੰਦੇ ਆ, ਉਹਨੂੰ ਉਠਾ ਕੇ ਲਿਆਉਂਦੇ ਆ ਵਾਰੀ ਵਾਰੀ ਵਿਚਾਰਾ ਉਸ ਚੀਜ਼ 'ਚੋਂ। ਬਹੁਤ ਵਧੀਆ ਗੱਲ ਆ ਵੀ ਕਸਟਮਰ ਉਹਦੇ ਨਾਲ ਜੁੜਦੇ ਆ, ਕਿਉਂਕਿ ਕਸਟਮਰਾਂ ਨਾਲ ਹੀ ਸਭ ਕੁਛ ਹੁੰਦਾ। ਪਰ ਜਦੋਂ ਬੰਦੇ ਕੋਈ ਤਕਲੀਫ ਹੋਵੇ ਨਾ, ਤਾਂ ਉਦੋਂ ਬਈ ਐਂ ਲੱਗਦਾ ਯਾਰ ਇੱਕ ਵਾਰੀ ਮੈਨੂੰ ਪੈ ਜਾਣ ਦੇ, ਉਹ ਕੋਈ ਨਾ ਕੋਈ ਆਵਾਜ਼ਾਂ ਮਾਰੀ ਜਾਂਦਾ, ਉਹਨੂੰ ਉੱਠ ਕੇ ਵਿਚਾਰੇ ਨੂੰ ਆਉਣਾ ਪੈਂਦਾ। ਦੂਜੀ ਗੱਲ ਆ ਬਾਈ, ਬਿਜਲੀ ਦਾ ਜਿਹੜਾ ਬਿੱਲ ਆ, ਉਹ ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਪੈਂਦਾ। ਆਮ ਘਰੇ 6 ਰੁਪਏ ਯੂਨਿਟ ਪੈਂਦੀ ਆ ਅਤੇ ਜਿਹੜੀ ਦੁਕਾਨਦਾਰਾਂ ਨੂੰ 9 ਰੁਪਏ, 10 ਰੁਪਏ ਯੂਨਿਟ ਭਰਨੀ ਪੈਂਦੀ ਆ। ਅਸੀਂ ਅੱਜ ਸਾਡੇ ਕੋਲੇ ਗਾਹਕ ਆਵੇ ਨਾ ਆਵੇ, ਤਾਂ ਭਾਈ ਸਾਡਾ ਜਿਹੜਾ ਖਰਚਾ ਉਹ ਹੋ ਹੀ ਜਾਂਦਾ ਬਾਈ ਜੀ। ਅਤੇ ਇਸ ਕਰਕੇ ਮੈਂ ਕਹਿਣਾ ਵੀ ਦੁਕਾਨਦਾਰਾਂ ਦੇ ਵੀ ਬਹੁਤ ਦੁੱਖ ਆ। ਜਿਹੜਾ ਵੱਡਾ ਦੁਕਾਨਦਾਰ ਆ, ਉਹਦਾ ਸਭ ਤੋਂ ਜ਼ਿਆਦਾ ਦੁੱਖ ਆ, ਕਿਉਂਕਿ ਉਹ ਤਾਂ ਮੁਲਾਜ਼ਮ ਵੀ ਬਹੁਤ ਰੱਖੀ ਬੈਠਾ ਹੁੰਦਾ। ਵਿਚਾਰੇ ਕੋਲੇ ਤਿੰਨ ਤਿੰਨ, ਚਾਰ ਤਿੰਨ, ਪੰਜ ਪੰਜ ਮੁਲਾਜ਼ਮ ਹੁੰਦੇ ਆ। ਬਾਕੀ ਉਹਨੂੰ ਸਮਾਨ ਬਹੁਤ ਪਾਉਣਾ ਪੈਂਦਾ। ਜੇ ਉਹ ਵਿਚਾਰਾ ਸਮਾਨ ਲੱਖਾਂ ਦੇ ਹਿਸਾਬ ਨਾਲ ਸਮਾਨ ਪਾਉਂਦਾ ਦੁਕਾਨ 'ਚ, ਫੇਰ ਉਹ ਕਿਤੇ ਜਾ ਕੇ ਆਪਦਾ ਕੋਈ ਗਾਹਕ ਆਉਂਦਾ, ਉਹ ਤੋਂ ਪ੍ਰੋਫਿਟ ਲੈਂਦਾ। ਅਤੇ ਕੰਪੀਟੀਸ਼ਨ ਅੱਜ ਕੱਲ੍ਹ ਇੰਨਾ ਹੋਇਆ ਪਿਆ, ਹਰੇਕ ਬੰਦਾ ਆਪਦੀ ਦੁਕਾਨ ਦਾ ਹਰੇਕ ਹੀ ਰੇਟ ਘਟਾਈ ਬੈਠਾ। ਹਰੇਕ ਕਹਿੰਦਾ ਮੈਂ ਘਟਾ ਦੂੰ, ਮੈਂ ਐਂ ਕਰ ਦੂੰ ਉਹ, ਕਿਉਂਕਿ ਐਡ ਵਾਲੇ ਤਾਂ ਸਾਰੇ ਹੀ ਆ, ਕੋਈ ਔਫਰ ਦੇਈ ਜਾਂਦਾ ਕੋਈ। ਅੱਜ ਕੱਲ੍ਹ ਦੇ ਜਿਹੜੇ ਦੌਰ 'ਚੋਂ ਦੁਕਾਨਦਾਰ ਕਾਮਯਾਬ ਹੁੰਦਾ ਨਾ, ਮਹਾਭਾਰਤ ਜਿੱਤਣ ਵਾਲਾ ਕੰਮ ਹੀ ਆ ਵੱਡੇ ਬਾਈ। ਬਹੁਤ ਔਖਾ ਦੁਕਾਨਦਾਰੀ ਚਲਾਉਣਾ। ਅਤੇ ਬਾਕੀ ਭਰਾ, ਮੈਂ ਕੋਈ ਵੀ ਦੁਕਾਨਦਾਰ ਮੈਨੂੰ ਸੁਣੀ ਜਾਂਦਾ। ਅਤੇ ਇੱਕ ਹੋਰ ਮੈਂ ਚੀਜ਼ ਕਹਿਣਾ ਚਾਹੁੰਦਾ ਵੀ ਦੁਕਾਨਦਾਰ ਸਹੀ, ਜਿਹੜਾ ਦੁਕਾਨਦਾਰ ਆ, ਰਾਤ ਦੀ ਰੋਟੀ ਤਾਂ ਖਾ ਲੈਂਦਾ ਘਰੇ ਜਾ ਕੇ ਸਹੀ, ਪਰ ਸੁਬਾਹ ਦੀ ਰੋਟੀ ਉਹ ਸਹੀ ਨਹੀਂ ਖਾ ਸਕਦਾ। ਜਿਹੜਾ ਇਕੱਲਾ ਰਹਿ ਜਾਂਦਾ ਦੁਕਾਨਦਾਰ, ਉਹਦਾ ਕੀ ਹੁੰਦਾ ਵੀ ਜਦੋਂ ਵਿਚਾਰਾ ਰੋਟੀ ਖਾਂਦਾ, ਉਹ ਕਈ ਕਈ ਤਾਂ ਦੁਕਾਨ 'ਚ ਹੀ ਖਾਂਦੇ ਆ। ਉਹ ਯਾਰ ਉਹ ਫੜਾਈ ਚੱਕ ਕੇ, ਉਹ ਫੜਾਈ, ਉਹ ਗਾਹਕ ਵੀ ਨਹੀਂ ਵੇਂਹਦਾ ਯਾਰ, ਭੈਣ ਰੋਟੀ ਤਾਂ ਖਾ ਲੈਣ ਦੇ ਵਿਚਾਰੇ ਨੂੰ। ਉਸ ਚੀਜ਼ ਨੂੰ ਗਾਹਕ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ ਗਾਹਕ ਨੂੰ। ਗਾਹਕ ਨੂੰ ਹੁੰਦਾ ਵੀ ਉਹਨੂੰ ਵੀ ਚੀਜ਼ ਮਿਲ ਜੇ, ਵੀ ਇਹਦੀ ਰੋਟੀ ਦਾ ਕੀ ਹੈ, ਸੇਠ ਫੇਰ ਖਾ ਲੂਗਾ।
ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਦੁਕਾਨਦਾਰ ਆ ਨਾ, ਦੁਕਾਨਦਾਰ ਵੀ ਭਰਾ ਐਵੇਂ ਲੱਗਦਾ ਜੀ, ਦੁਕਾਨਦਾਰੀ ਦਾ ਜਿਹੜੀ ਦੁਕਾਨਦਾਰ ਦੀ ਗੱਦੀ ਹੈ ਨਾ, ਉਹ ਵੀ ਬਹੁਤ ਕੰਡਿਆਂ ਨਾਲ ਭਰੀ ਹੁੰਦੀ ਹੈ ਵੀਰੇ। ਦੀਵਾਲੀ ਸਭ ਤੋਂ ਵੱਡਾ ਤਿਉਹਾਰ ਹੁੰਦਾ, ਪਰ ਦੁਕਾਨਦਾਰ ਆ ਜਿਹੜੇ, ਉਹਨਾਂ ਦੀ ਵਿਚਾਰਿਆਂ ਦੀ ਦੁਕਾਨ 'ਚ ਹੀ ਉਹ ਤਿਉਹਾਰ ਹੁਣ ਮਨਾਇਆ ਜਾਂਦਾ। ਕੋਈ ਵੀ ਰੱਖੜੀ ਬੰਨ੍ਹਣ ਆਉਂਦੀ ਹੈ ਭੈਣ, ਉੱਧਰੋਂ ਦੁਕਾਨ 'ਚ ਬੈਠਾ ਹੁੰਦਾ, ਭੈਣ ਸੱਦੀ ਜਾਂਦੀ ਹੈ ਵਾਰੀ ਵਾਰੀ, ਆ ਜਾ, ਆ ਜਾ ਭਰਾ, ਆ ਜਾ ਭਰਾ। ਐਂ ਕਰਦਾ ਕਰਦਾ ਭੱਜਿਆ ਭੱਜਿਆ ਉਹ ਵਿਚਾਰਾ ਰੱਖੜੀ ਬਣਾ ਕੇ ਆਉਂਦਾ, ਕਿਉਂਕਿ ਦੁਕਾਨਦਾਰੀ ਕੰਮ ਹੀ ਇਹ ਹੈ ਵੀ ਜੇ ਬੈਠੇਗਾ ਤਾਂ ਭਰਾ ਗਾਹਕ ਆਊਗਾ, ਜੇ ਨਹੀਂ ਬੈਠੇਗਾ ਤਾਂ ਅਗਲਾ ਦੁਕਾਨ 'ਚ ਗਾਂਹ ਵੀ ਦੁਕਾਨਾਂ ਬਹੁਤ, ਅਗਲਾ ਜਿੱਥੋਂ ਮਰਜ਼ੀ ਸਮਾਨ ਲੈ ਲੇ। ਇਸ ਕਰਕੇ ਕਹਿਣੇ ਆ ਵੀ ਦੁਕਾਨਦਾਰੀ ਹੈ ਨਾ ਜਿਹੜੀ, ਉਹ ਵੀ ਬਹੁਤ ਔਖੀ ਚੀਜ਼ ਆ। ਬਾਕੀ ਮੈਂ ਜੋ ਵੀ ਦੁਕਾਨਦਾਰਾਂ ਦਾ ਦੁੱਖ ਆ, ਉਹ ਭਾਈ ਦੱਸਿਆ, ਹਜੇ ਤੱਕਰ ਵੀ ਬਹੁਤ ਦੁੱਖ ਦੱਸਣ ਵਾਲੇ ਆ, ਪਰ ਉਹ ਕੋਈ ਨਾ ਕੋਈ ਗਾਂਹ ਜਾ ਕੇ ਦੱਸਾਂਗੇ। ਪਰ ਜਿੰਨੀ ਕੁ ਮੈਂ ਗੱਲ ਕੀਤੀ ਆ, ਜੇ ਤੁਹਾਨੂੰ ਵਧੀਆ ਲੱਗੀ ਤਾਂ ਸੁਣਿਓ, ਸੁਣ ਕੇ ਕਮੈਂਟ ਕਰਿਓ। ਦੁਕਾਨਦਾਰ ਵੀਰ ਜ਼ਰੂਰ ਕਮੈਂਟ ਕਰਿਓ ਕਿ ਮੈਂ ਗੱਲ ਸਹੀ ਕਹੀ ਆ ਕਿ ਗਲਤ ਕਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।